ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਦੀ ਆਪਣੀ ਵੀਡੀਓ ਖਾਸ ਕਰਕੇ ਬੀਬੀਆਂ ਭੈਣਾਂ ਦੇ ਲਈ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਨੀ ਹੈ ਭੈਣਾਂ ਦੀ ਰਸੋਈ ਦੀ ਅਤੇ ਰਸੋਈ ਦੇ ਵਿੱਚ ਬਣਦੇ ਹੋਏ ਖਾਣੇ ਦੀ, ਖਾਸ ਕਰਕੇ ਆਟੇ ਦੀ। ਜੇਕਰ ਆਪਾਂ ਆਟੇ ਨੂੰ ਗੁੰਨਦੇ ਹੋਇਆਂ, ਆਟੇ ਤੋਂ ਰੋਟੀ ਪਕਾਉਂਦੇ ਹੋਇਆਂ ਕੁਝ ਗੱਲਾਂ ਦਾ ਧਿਆਨ ਰੱਖ ਲਈਏ ਨਾ, ਤਾਂ ਸਾਡੇ ਘਰ ਦੀਆਂ ਕਈ ਸਮੱਸਿਆਵਾਂ, ਪਰੇਸ਼ਾਨੀਆਂ ਦੂਰ ਹੋ ਸਕਦੀਆਂ ਨੇ। ਇਹ ਕਈ ਸਮੱਸਿਆਵਾਂ, ਪਰੇਸ਼ਾਨੀਆਂ ਸਾਡੇ ਘਰ ਦੇ ਵਿੱਚ ਆਟੇ ਤੋਂ ਸ਼ੁਰੂ ਹੋਈਆਂ ਨੇ ਤੇ ਆਓ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਨੀ ਹੈ। ਅਤੇ ਜੇਕਰ ਅੱਜ ਦੀ ਇਸ ਗੱਲਬਾਤ ਨੂੰ ਆਪਾਂ ਪੂਰਾ ਸਮਝ ਲਿਆ, ਜੋ ਜੋ ਆਪਾਂ ਗੱਲ ਕਰਨੀ ਹੈ, ਜੇਕਰ ਇਹਨਾਂ ਗੱਲਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਿਆ, ਆਪਣੀ ਰਸੋਈ ਦੇ ਵਿੱਚ ਇਹ ਗੱਲਾਂ ਅਪਣਾ ਲਈਆਂ, ਰਸੋਈ ਵਿੱਚ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ, ਤਾਂ ਦੇਖਣਾ ਸੱਚਮੁੱਚ ਸਾਡੀ ਕਿਸਮਤ ਸੋਨੇ ਵਾਂਗ ਚਮਕੇਗੀ। ਤਾਂ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ। ਇਸ ਨੂੰ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਿਓ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਨਾਲ ਨਾਲ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਆਪਾਂ ਅੱਜ ਕਿਸੇ ਵੀ ਪਰਿਵਾਰ ਦੇ ਨਾਲ ਗੱਲ ਕਰੀਏ ਨਾ, ਤਾਂ ਪਤਾ ਲੱਗਦਾ ਹੈ ਕਿ ਉਸ ਪਰਿਵਾਰ ਵਿੱਚ ਕੋਈ ਨਾ ਕੋਈ ਜੀ ਦਵਾਈ ਜ਼ਰੂਰ ਖਾ ਰਿਹਾ ਹੈ, ਕਿਸੇ ਨਾ ਕਿਸੇ ਦੀ ਦਵਾਈ ਚੱਲ ਰਹੀ ਹੈ। ਅਤੇ ਕਈ ਲੋਕ ਤਾਂ ਕਹਿ ਦਿੰਦੇ ਨੇ ਕਿ ਡਾਕਟਰ ਨੂੰ ਵੀ ਸਮਝ ਨਹੀਂ ਆਉਂਦੀ ਸਾਨੂੰ ਕੀ ਦੁੱਖ ਰੋਗ ਆ, ਪਰ ਫਿਰ ਵੀ ਹਰ ਰੋਜ਼ ਦਵਾਈਆਂ ਖਾਣੀਆਂ ਪੈਂਦੀਆਂ ਨੇ। ਅਤੇ ਦਵਾਈਆਂ ਖਾਣ ਦਾ ਕੀ ਕਾਰਨ ਹੈ? ਮਨ ਨੂੰ ਹਰ ਵੇਲੇ ਕਾਹਲੀ ਜਿਹੀ ਪਈ ਰਹਿੰਦੀ ਹੈ, ਸਰੀਰ ਥੱਕਿਆ ਥੱਕਿਆ ਰਹਿੰਦਾ ਗਾ, ਸੁਭਾਅ ਦੇ ਵਿੱਚ ਚਿੜਚਿੜਾਪਣ। ਤੇ ਕਦੇ ਸੋਚਿਆ ਕਿ ਕੀ ਇਹ ਸਭ ਕੁਝ ਸਾਡੇ ਨਾਲ ਕਿਉਂ ਹੁੰਦਾ ਹੈ? ਤਾਂ ਇਹਦਾ ਜਵਾਬ ਡਾਕਟਰ ਸਾਹਿਬ ਦਿੰਦੇ ਨੇ, ਸਾਡੇ ਬਜ਼ੁਰਗ ਵੀ ਸਾਨੂੰ ਇਹੋ ਦੱਸਦੇ ਨੇ ਕਿ ਕੀ ਇਹ ਸਭ ਕੁਝ ਸਾਡੇ ਖਾਣੇ ਕਰਕੇ ਆ। ਭਾਵ ਜੋ ਅਸੀਂ ਭੋਜਨ ਛਕਦੇ ਹਾਂ ਨਾ, ਉਸ ਦਾ ਪ੍ਰਭਾਵ ਸਾਡੇ ਸਰੀਰ ਉੱਤੇ ਪੈਂਦਾ ਹੈ। ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਅਸੀਂ ਉਹ ਭੋਜਨ ਛਕ ਲੈਂਦੇ ਹਾਂ ਜਿਹੜਾ ਭੋਜਨ ਸਾਨੂੰ ਊਰਜਾ ਐਨਰਜੀ ਦੇਣ ਦੀ ਬਜਾਏ ਸਾਡੇ ਸਰੀਰ ਦੀ ਊਰਜਾ ਐਨਰਜੀ ਨੂੰ ਵੀ ਨਸ਼ਟ ਕਰ ਦਿੰਦਾ ਹੈ।
ਹੁਣ ਆਪਾਂ ਪੁਰਾਣੇ ਬਜ਼ੁਰਗਾਂ ਨੂੰ ਦੇਖਦੇ ਹਾਂ ਨਾ, ਤਾਂ ਉਹ ਸਾਡੇ ਨਾਲੋਂ ਜ਼ਿਆਦਾ ਤੰਦਰੁਸਤ ਨੇ, ਉਹਨਾਂ ਦੇ ਵਿੱਚ ਸਾਡੇ ਨਾਲੋਂ ਜ਼ਿਆਦਾ ਚੁਸਤੀ ਫੁਰਤੀ ਹੈ। ਕਿਉਂ? ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਭੋਜਨ ਨੂੰ ਸਟੋਰ ਕਰਨ ਦੇ ਦੇ ਸਾਧਨ ਨਹੀਂ ਸੀ ਹੁੰਦੇ। ਪਰ ਜਿਸ ਦਿਨ ਤੋਂ ਸਾਡੇ ਘਰ ਦੇ ਵਿੱਚ ਫਰਿੱਜ ਆ ਗਈ ਨਾ, ਉਸ ਦਿਨ ਤੋਂ ਬਾਅਦ ਸਾਡੇ ਸਰੀਰ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਅਸੀਂ ਬੇਹੇ ਭੋਜਨ ਨੂੰ ਖਾਣਾ ਸ਼ੁਰੂ ਕਰ ਦਿੱਤਾ। ਪਰ ਇਹ ਬੇਹਾ ਭੋਜਨ ਆ ਜਿਹੜਾ ਆਪਾਂ ਛਕ ਲੈਂਦੇ ਹਾਂ, ਖਾਸ ਕਰਕੇ ਬੇਹਾ ਆਟਾ, ਇਹ ਸਿਆਣੇ ਬਜ਼ੁਰਗ ਕਹਿੰਦੇ ਨੇ ਮੁਰਦਾ ਖਾਣ ਦੇ ਬਰਾਬਰ ਹੈ। ਇੰਜ ਕਿਉਂ ਕਹਿੰਦੇ ਸੀ? ਕਿਉਂਕਿ ਬੇਹੀ ਰੋਟੀ ਉਹ ਤਾਕਤਵਰ ਹੁੰਦੀ ਹੈ। ਬੇਹੀ ਰੋਟੀ ਖਾਣ ਨੂੰ ਸਾਨੂੰ ਡਾਕਟਰ ਵੀ ਸਲਾਹ ਦਿੰਦੇ ਨੇ। ਸਾਡੇ ਸਿਆਣੇ ਬਜ਼ੁਰਗ ਵੀ ਰਾਤ ਦੀ ਬਚੀ ਹੋਈ ਰੋਟੀ ਸਵੇਰੇ ਸਵੇਰੇ ਉੱਠ ਕੇ ਖਾਂਦੇ ਸੀ। ਪਰ ਜਦੋਂ ਆਪਾਂ ਬੇਹਾ ਆਟਾ ਖਾਂਦੇ ਹਾਂ ਨਾ, ਭਾਵ ਕਿ ਬੇਹੇ ਆਟੇ ਦੀ ਰੋਟੀ ਬਣਾ ਕੇ ਖਾਂਦੇ ਹਾਂ, ਤਾਂ ਉਹ ਸਾਡੇ ਸਰੀਰ ਦਾ ਬਹੁਤ ਨੁਕਸਾਨ ਕਰਦੀ ਹੈ। ਸਾਡੇ ਸਿਆਣੇ ਬਜ਼ੁਰਗ ਕਹਿੰਦੇ ਨੇ ਕਿ ਬੇਹਾ ਅੰਨ ਤੇਹਾ ਮਨ। ਇਸ ਕਰਕੇ ਜੋ ਵੀ ਭੋਜਨ ਆਪਾਂ ਛਕਦੇ ਹਾਂ, ਉਹਦਾ ਸਾਡੇ ਤਨ ਅਤੇ ਮਨ ਦੋਵਾਂ ਦੇ ਉੱਪਰ ਪ੍ਰਭਾਵ ਪੈਂਦਾ ਹੈ। ਤਾਂ ਜਦੋਂ ਵੀ ਭੈਣਾਂ ਆਟਾ ਗੁੰਨਦੀਆਂ ਨੇ ਨਾ, ਕੁਝ ਖਾਸ ਗੱਲਾਂ ਧਿਆਨ ਰੱਖ ਲੈਣ, ਤਾਂ ਦੇਖਣਾ ਸੱਚਮੁੱਚ ਸਾਡੀ ਕਿਸਮਤ ਸੋਨੇ ਵਾਂਗ ਚਮਕੇਗੀ, ਕਿਉਂਕਿ ਸਾਡੀ ਜ਼ਿੰਦਗੀ ਦਾ ਕਾਲਾਪਣ ਮੁੱਕ ਜਾਣਾ ਏ, ਸਾਡੇ ਜ਼ਿੰਦਗੀ ਦੇ ਦੁੱਖ ਤਕਲੀਫਾਂ ਦੇ ਹੱਲ ਹੋ ਜਾਣੇ ਆ। ਤਾਂ ਜਦੋਂ ਵੀ ਭੈਣਾਂ ਆਟਾ ਗੁੰਨਦੀਆਂ ਨੇ, ਆਟਾ ਛਾਣਨ ਲੱਗੀਆਂ ਪਹਿਲਾਂ ਪੰਜ ਦਸ ਵਾਰ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ। ਆਟੇ ਦੇ ਵਿੱਚ ਪਾਣੀ ਪਾਇਆ, ਆਟੇ ਨੂੰ ਗੁੰਨਣਾ ਸ਼ੁਰੂ ਕਰ ਲਿਆ। ਇਸੇ ਤਰ੍ਹਾਂ ਹੀ ਸਤਿਨਾਮ ਵਾਹਿਗੁਰੂ ਕਰਦਿਆਂ ਹੋਇਆਂ ਆਟਾ ਗੁੰਨਣਾ। ਅਤੇ ਜਦੋਂ ਆਟਾ ਗੁੰਨਦੇ ਆ ਨਾ, ਆਰਾਮ ਦੇ ਨਾਲ ਆਟਾ ਗੁੰਨਣਾ। ਕਦੀ ਵੀ ਮਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਟੈਨਸ਼ਨ ਲੈ ਕੇ ਜਾਂ ਕਿਸੇ ਗੱਲ ਨੂੰ ਸੋਚਦਿਆਂ ਹੋਇਆਂ ਕਾਹਲੀ ਕਾਹਲੀ ਨਾਲ ਆਟਾ ਨਹੀਂ ਗੁੰਨਣਾ, ਕਿਉਂਕਿ ਕਈ ਭੈਣਾਂ ਅਜਿਹਾ ਹੀ ਕਰਦੀਆਂ ਨੇ। ਮਨ ਵਿੱਚ ਕੁਝ ਹੋਰ ਚੱਲ ਰਿਹਾ ਹੁੰਦਾ, ਜਲਦੀ ਜਲਦੀ ਆਈਆਂ, ਦੋ ਕੁ ਮੁੱਕੀਆਂ ਦਿੱਤੀਆਂ, ਆਟਾ ਗੁੰਨ ਕੇ ਲਪੇਟ ਕੇ ਰੱਖ ਦਿੱਤਾ। ਪਰ ਨਹੀਂ, ਆਟੇ ਨੂੰ ਚੰਗੀ ਤਰ੍ਹਾਂ ਗੁੰਨਣਾ ਹੈ, ਆਰਾਮ ਦੇ ਨਾਲ ਗੁੰਨਣਾ ਹੈ ਅਤੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਆਟਾ ਗੁੰਨਣਾ ਹੈ, ਕਿਉਂਕਿ ਜੋ ਆਟੇ ਤੋਂ ਪ੍ਰਸ਼ਾਦੇ ਬਣਨੇ ਆ ਨਾ, ਉਹ ਸਾਡੇ ਸਾਰੇ ਪਰਿਵਾਰ ਨੇ ਛਕਣੇ ਆ ਅਤੇ ਪੂਰੇ ਪਰਿਵਾਰ ਦੇ ਉੱਤੇ ਇਹਦਾ ਅਸਰ ਹੋਣਾ ਹੈ। ਪਰ ਜੇਕਰ ਸਾਡੇ ਮਨ ਦੇ ਵਿੱਚ ਕਾਲਾਪਣ ਹੈ ਨਾ, ਤਾਂ ਸਾਡੇ ਘਰ ਦੇ ਜੀਆਂ ਦੇ ਵਿੱਚ ਵੀ ਉਹ ਕਾਲਾਪਣ ਆਵੇਗਾ। ਸਾਡੀ ਜ਼ਿੰਦਗੀ ਦਾ ਕਾਲਾਪਣ ਸਾਡੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ ਹੈ। ਹੁਣ ਕਿੰਨੇ ਐਕਸੀਡੈਂਟ ਨੇ ਜੋ ਸਾਡੀ ਕਾਹਲੀ ਕਰਕੇ ਹੁੰਦੇ ਨੇ, ਕਿੰਨੇ ਨੁਕਸਾਨ ਆ ਜਿਹੜੇ ਸਾਡੀ ਕਾਹਲੀ ਕਰਕੇ ਹੁੰਦੇ ਨੇ। ਤਾਂ ਇਹ ਕਾਲਾਪਣ, ਕਾਹਲੀ ਸਾਨੂੰ ਹਰ ਵੇਲੇ ਪਈ ਰਹਿੰਦੀ ਹੈ, ਪਰ ਇਹਦੇ ਤੋਂ ਬਚਣਾ ਹੈ, ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ ਨਾ, ਤਾਂ ਆਪਣੇ ਭੋਜਨ ਪ੍ਰਸ਼ਾਦੇ ਵੱਲ ਖਾਸ ਕਰਕੇ ਧਿਆਨ ਦੇਣਾ ਹੈ। ਅਤੇ ਇਹ ਕੰਮ ਭੈਣਾਂ ਹੀ ਕਰ ਸਕਦੀਆਂ ਨੇ। ਜਦੋਂ ਵੀ ਆਟਾ ਗੁੰਨਣਾ, ਸ਼ੁਰੂਆਤ ਤਾਂ ਆਟਾ ਗੁੰਨਣ ਤੋਂ ਹੀ ਹੁੰਦੀ ਹੈ ਨਾ।
ਆਟਾ ਗੁੰਨਦਿਆਂ ਹੋਇਆਂ ਗੁਰਬਾਣੀ ਦਾ ਪਾਠ ਕਰਕੇ ਆਰਾਮ ਦੇ ਨਾਲ ਆਟਾ ਗੁੰਨਣਾ ਹੈ ਅਤੇ ਆਟਾ ਗੁੰਨਣ ਤੋਂ ਦਸ ਮਿੰਟ ਬਾਅਦ ਰੋਟੀ ਬਣਾਉਣੀ ਸ਼ੁਰੂ ਕਰ ਦੇਣੀ ਹੈ। ਕਦੇ ਵੀ ਬਹੁਤਾ ਚਿਰ ਗੁੰਨਿਆ ਹੋਇਆ ਆਟਾ ਉਹਦੀ ਰੋਟੀ ਨਹੀਂ ਬਣਾਉਣੀ ਚਾਹੀਦੀ। ਅਤੇ ਕਈ ਭੈਣਾਂ ਕੀ ਕਰਦੀਆਂ ਨੇ, ਉਹ ਦੋ ਦੋ ਟਾਈਮ ਦਾ ਇਕੱਠਾ ਆਟਾ ਗੁੰਨ ਕੇ ਆਪਣੀ ਫਰਿੱਜ ਵਿੱਚ ਰੱਖ ਲੈਂਦੀਆਂ ਨੇ। ਤਾਂ ਫਰਿੱਜ ਦੇ ਵਿੱਚ ਰੱਖੇ ਹੋਏ ਆਟੇ ਦੀ ਵਰਤੋਂ ਕਰਨੀ ਸਾਡੀ ਸਿਹਤ ਨੂੰ ਬਹੁਤ ਨੁਕਸਾਨ ਪਹੁੰਚਾਉਂਦੀ ਹੈ। ਅੱਜ ਸਾਡੇ ਬੱਚਿਆਂ ਦੀ ਯਾਦਾਸ਼ਤ ਘਟ ਰਹੀ ਹੈ ਅਤੇ ਬੱਚਿਆਂ ਦੇ ਮਨ ਦੇ ਵਿੱਚ ਗੁੱਸਾ, ਚਿੜਚਿੜਾਪਣ ਦਾ ਵਾਧਾ ਹੋ ਰਿਹਾ ਹੈ। ਇਹ ਸਾਡੀ ਖੁਰਾਕ ਸਹੀ ਨਾ ਹੋਣ ਕਰਕੇ ਹੈ। ਤਾਂ ਆਪਾਂ ਖਾਸ ਇਹ ਆਟੇ ਵੱਲ ਧਿਆਨ ਦੇਣਾ, ਧਿਆਨ ਦੇ ਜ਼ਰੂਰ ਦੇਣਾ। ਇਹ ਕੁਝ ਇਹ ਸਾਵਧਾਨੀਆਂ ਵਰਤ ਕੇ ਆਟਾ ਗੁੰਨ ਲਈਏ। ਭਾਵ ਜਦੋਂ ਵੀ ਆਟਾ ਗੁੰਨਣਾ ਹੈ ਤਾਂ ਗੁੰਨਣ ਤੋਂ ਦਸ ਮਿੰਟ ਬਾਅਦ ਰੋਟੀ ਬਣਾ ਲੈਣੀ ਹੈ। ਤਾਜ਼ਾ ਪਕਾਓ, ਤਾਜ਼ਾ ਖਾਓ, ਤਾਂ ਦੇਖਣਾ ਸਾਡੇ ਵਿਚਾਰ ਵੀ ਫਰੈਸ਼ ਰਹਿਣਗੇ, ਮਨ ਦੇ ਵਿੱਚ ਨੈਗੇਟਿਵਿਟੀ ਨਿਕਲ ਜਾਣੀ ਹੈ, ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਜਾਵਾਂਗੇ। ਅਤੇ ਸਿਆਣੇ ਕਹਿੰਦੇ ਨੇ ਸਭ ਤੋਂ ਜ਼ਰੂਰੀ ਹੁੰਦੀ ਹੈ ਸਾਡੀ ਸਿਹਤ। ਜੇਕਰ ਬੰਦਾ ਤੰਦਰੁਸਤ ਹੈ ਨਾ, ਤਾਂ ਉਹਦੇ ਸਾਰੇ ਕੰਮ ਵੀ ਠੀਕ ਆਪੇ ਆਪ ਹੁੰਦੇ ਜਾਣਗੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।